ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਪਾਂ ਇਸ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ ਤੇ ਅਗਲੇ ਹਿੱਸੇ 'ਚ ਆਪਾਂ ਹੁਣ ਚੱਲਦੇ ਹਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ 'ਚ। ਕਿੰਨੇ ਕਮਾਲ ਦੇ ਉਹ ਮਿਸਤਰੀ ਹੋਣਗੇ ਜਾਂ ਇਸ ਬਿਲਡਿੰਗ ਦਾ ਜਿਨ੍ਹਾਂ ਨੇ ਨਿਰਮਾਣ ਕੀਤਾ, ਜਿਨ੍ਹਾਂ ਨੇ ਸਲਾਹ ਦਿੱਤੀ ਹੋਊਗੀ ਦੀਵਾਨ ਟੋਡਰ ਮੱਲ ਜੀ ਨੂੰ।
ਇਸ ਲਾਈਮ ਚੱਕੀ ਦੇ ਵਿੱਚ ਇਹ ਮਸਾਲਾ ਤਿਆਰ ਹੋ ਜਾਂਦਾ। ਮਸਾਲਾ ਤਿਆਰ ਹੋਣ ਤੋਂ ਬਾਅਦ ਫਿਰ ਉਹ ਜਿੱਥੇ ਸਾਡੇ ਸੇਵਾਦਾਰ ਲੱਗੇ ਆ ਜੀ, ਇਹ ਫਿਰ ਚਣਾਈ ਲਈ ਇਹ ਮਸਾਲਾ ਯੂਜ਼ ਕੀਤਾ ਜਾਂਦਾ, ਜਿਹਦੀ ਸਟਰੈਂਥ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਠੀਕ ਆ। ਆਉਣੇ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਵਰਗੇ ਸਾਰੇ ਦੇਖਣ ਵਾਲੇ ਤੇ ਚਾਹੁਣੇ ਵਾਲੇ ਸੱਜਣਾ ਮਿੱਤਰਾਂ ਦੇ ਬਦੌਲਤ ਇਹ ਹਵੇਲੀ ਆ ਜਿਹੜੀ ਦੁਬਾਰਾ ਉਸੇ ਤਰ੍ਹਾਂ ਚਹਿਕਦੀ ਮਹਿਕਦੀ ਆਪਾਂ ਨੂੰ ਇਸੇ ਥਾਂ ਤੇ ਮਿਲੂਗੀ ਤੇ ਮਾਣ ਮਹਿਸੂਸ ਹੋਊਗਾ ਕਿ ਇਹ ਉਹ ਹਵੇਲੀ ਆ ਜਿਨ੍ਹਾਂ ਨੇ ਸਿੱਖ ਕੌਮ ਲਈ ਐਡੀ ਵੱਡੀ ਕੁਰਬਾਨੀ ਕੀਤੀ ਸੀ ਦੀਵਾਨ ਟੋਡਰ ਮੱਲ ਜੀ ਨੇ। ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਦਰਸ਼ਨ ਹੋ ਰਹੇ ਨੇ ਕੌਮੀ ਵਿਰਾਸਤੀ ਹਵੇਲੀ ਦੀਵਾਨ ਟੋਡਰ ਮੱਲ ਜੀ ਸਰਹੰਦ। ਸਿੱਖ ਕੌਮ ਦੀ ਉਹ ਵਿਰਾਸਤ, ਉਹ ਵਿਰਾਸਤੀ ਹਵੇਲੀ ਜਿਸ ਦਾ ਸਿੱਖ ਧਰਮ ਦੇ ਵਿੱਚ ਨਾ ਕਿ ਪੂਰੀ ਦੁਨੀਆ ਦੇ ਧਰਮਾਂ ਦੇ ਵਿੱਚ ਇੱਕ ਵਿਸ਼ੇਸ਼ ਰੁਤਬਾ, ਵਿਲੱਖਣ ਰੁਤਬਾ। ਆਪਾਂ ਇਸ ਸਮੇਂ ਜਹਾਜ਼ ਹਵੇਲੀ ਦੇ ਵਿੱਚ ਆ। ਜਹਾਜ਼ ਹਵੇਲੀ ਦੀਵਾਨ ਟੋਡਰ ਮੱਲ ਜੀ ਦਾ ਘਰ। ਦੀਵਾਨ ਟੋਡਰ ਮੱਲ ਜੀ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਵਾਂ ਇਸ ਵੀਡੀਓ ਦੀ ਸ਼ੁਰੂਆਤ ਦੇ ਵਿੱਚ। ਦੀਵਾਨ ਟੋਡਰ ਮੱਲ ਜੀ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੀ ਅੰਤਿਮ ਸੰਸਕਾਰ ਲਈ ਜ਼ਮੀਨ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਤੋਂ ਖਰੀਦੀ ਸੀ। ਅੱਜ ਤੱਕ ਕੁੱਲ ਦੁਨੀਆ ਦੇ ਵਿੱਚ ਇੰਨੀ ਮਹਿੰਗੀ ਜ਼ਮੀਨ ਕਿਤੇ ਹੋਰ ਵਿਕਣ ਦਾ ਜਾਂ ਖਰੀਦਣ ਦਾ ਕੋਈ ਅੰਕੜਾ ਨਹੀਂ ਮਿਲਦਾ, ਕੋਈ ਜਾਣਕਾਰੀ ਨਹੀਂ ਮਿਲਦੀ। ਸਭ ਤੋਂ ਮਹਿੰਗੀ ਜ਼ਮੀਨ ਖਰੀਦਣ ਵਾਲੇ ਜਿਹੜੇ ਦੀਵਾਨ ਟੋਡਰ ਮੱਲ ਜੀ ਸੀਗੇ, ਇਸ ਸਮੇਂ ਆਪਾਂ ਉਹਨਾਂ ਦੇ ਜੱਦੀ ਪੁਰਾਤਨ ਘਰ ਦੇ ਵਿੱਚ ਆ, ਜਿਹੜਾ ਸਰਹੰਦ ਦੇ ਵਿੱਚ ਆ। ਜਹਾਜ਼ ਹਵੇਲੀ ਕਰਕੇ ਆਪਾਂ ਇਸ ਜਗ੍ਹਾ ਨੂੰ ਜਾਣਦੇ ਆ। ਆਓ ਸੜਕ ਵੱਲੋਂ ਹੀ ਆਪਾਂ ਦੇਖਦੇ ਆ ਕਿੱਥੇ ਲੋਕੇਟਡ ਆ ਤੇ ਕਿਸ ਪਾਸਿਓਂ ਜਿਹੜੀ ਇਸ ਹਵੇਲੀ ਨੂੰ ਆਉਣ ਲਈ ਲੋਕੇਸ਼ਨ ਆ। ਬਿਲਕੁਲ ਹੀ ਇੱਧਰ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਨੇ, ਜਿੱਥੇ ਠੰਡਾ ਬੁਰਜ ਤੇ ਛੋਟੇ ਸਾਹਿਬਜ਼ਾਦਿਆਂ ਦੇ ਜਿੱਥੇ ਨੀਹਾਂ 'ਚ ਚਿਣਾਉਣੇ ਵਾਲੇ ਸਥਾਨ ਨੇ ਉਹ ਬਣੇ ਹੋਏ ਨੇ, ਜਿੱਥੋਂ ਆਪਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ ਕੀਤੀ ਸੀ। ਉਸ ਤੋਂ ਜਿਵੇਂ ਹੀ ਆਪਾਂ ਅੱਗੇ ਆਉਂਦੇ ਹਾਂ ਤਾਂ ਆਪਾਂ ਨੂੰ ਕੌਮੀ ਵਿਰਾਸਤ ਜਹਾਜ਼ ਹਵੇਲੀ ਦਾ ਜਿਹੜਾ ਬੋਰਡ ਆ ਲੱਗਿਆ ਹੋਇਆ ਦਿਖ ਜਾਂਦਾ। ਸੇਵਾ ਦੇ ਪੁੰਜ, ਧੀਰਜ ਅਤੇ ਤਿਆਗ ਦੇ ਮੁਜੱਸਮੇ ਦੀਵਾਨ ਭਾਈ ਟੋਡਰ ਮੱਲ ਜੀ।
ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ, ਉਹਨਾਂ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਅਠੱਤਰ ਹਜ਼ਾਰ ਉਸ ਸਮੇਂ ਜ਼ਮੀਨ ਖਰੀਦੀ ਸੀ, ਜਿਸ ਦੇ ਉੱਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਇਆ ਸੀ। ਅੱਜ ਆਪਾਂ ਇਸ ਹਵੇਲੀ ਨੂੰ ਦੇਖਣ ਲਈ ਵਿਸ਼ੇਸ਼ ਤੌਰ ਤੇ ਆਏ ਹਾਂ। ਮੈਂ ਤੁਹਾਡੇ ਨਾਲ ਵੀ ਜਾਣਕਾਰੀ ਸਾਂਝੀ ਕਰੂੰਗਾ। ਕੁਝ ਅਜਿਹੇ ਇਤਿਹਾਸ ਦੇ ਪੱਖ ਪਹਿਲੂ ਆਪਾਂ ਦੇਖਾਂਗੇ ਜਿਹੜੇ ਸ਼ਾਇਦ ਇਸ ਵੀਡੀਓ ਤੋਂ ਪਹਿਲਾਂ ਤੁਸੀਂ ਨਾ ਦੇਖੇ ਸੁਣੇ ਹੋਣ। ਅੱਜ ਕੱਲ ਇਸ ਜਗ੍ਹਾ ਦਾ ਜੋ ਰੱਖ ਰਖਾਓ ਆ, ਇਸ ਜਗ੍ਹਾ ਦੇ ਨਵੀਨੀਕਰਨ ਦਾ ਜੋ ਕੰਮ ਆ, ਉਹ ਦੀਵਾਨ ਟੋਡਰ ਮੱਲ ਜੀ ਵਿਰਾਸਤੀ ਫਾਊਂਡੇਸ਼ਨ ਦੁਆਰਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ। ਆਪਾਂ ਉਹਨਾਂ ਤੋਂ ਇਸ ਹਵੇਲੀ ਦਾ ਜੋ ਕਾਰਜ ਚੱਲ ਰਿਹਾ, ਸਾਡੇ ਭਾਈ ਸਾਹਿਬ ਨੇ ਹਰਮੇਸ਼ ਜੀ, ਉਹਨਾਂ ਨਾਲ ਸੰਪਰਕ ਸਾਧਾਂਗੇ, ਮਿਲਾਂਗੇ ਉਹਨਾਂ ਤੋਂ ਇਸ ਹਵੇਲੀ ਦੇ ਪੁਰਾਤਨ ਜੋ ਸਟਰਕਚਰ ਆ ਉਹਦੇ ਬਾਰੇ ਤੇ ਹੁਣ ਇਹਦੇ ਵਿੱਚ ਕੀ ਕੀ ਨਵਾਂ ਬਣ ਰਿਹਾ ਪੁਰਾਣੀ ਦਿੱਖ ਦੇ ਹਿਸਾਬ ਨਾਲ, ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਵਾਂਗੇ। ਪਿੱਛੇ ਵੀਡੀਓ ਫਰੇਮ ਦੇ ਵਿੱਚ ਤੁਹਾਨੂੰ ਉਹੀ ਵਿਰਾਸਤੀ ਹਵੇਲੀ ਦਿਖ ਰਹੀ ਆ। ਅੱਗੇ ਆਪਾਂ ਹਵੇਲੀ ਦੇ ਅੰਦਰ ਚੱਲਦੇ ਆਂ ਤੇ ਦੇਖਾਂਗੇ। ਇਸ ਹਵੇਲੀ ਨੂੰ ਨਾ ਇੱਕ ਜਹਾਜ਼ ਦੀ ਸ਼ਕਲ ਦੇ ਰੂਪ 'ਚ ਬਣਾਇਆ ਗਿਆ ਸੀ, ਜਿਹਨੂੰ ਆਪਾਂ ਇੱਕ ਲਗਜ਼ਰੀ ਕਰੂਜ਼ ਕਹਿ ਲਈਏ, ਉਸ ਸਮੇਂ ਦਾ ਇੱਕ ਲਗਜ਼ਰੀ ਵਿਲਾ, ਕਿਉਂਕਿ ਦੀਵਾਨ ਦੀ ਉਪਾਧੀ ਬਹੁਤ ਵੱਡੀ ਹੁੰਦੀ ਸੀ, ਰਾਜੇ ਵਜ਼ੀਰ ਦੇ ਬਰੋਬਰ ਦੀ ਉਪਾਧੀ ਹੁੰਦੀ ਸੀ। ਫਾਈਨੈਂਸ਼ੀਅਲੀ ਬਹੁਤ ਸਟਰੋਂਗ ਇੱਕ ਰੁਤਬਾ ਸੀ ਦੀਵਾਨ ਜੀ ਦਾ, ਦੀਵਾਨ ਟੋਡਰ ਮੱਲ ਜੀ ਦਾ। ਉਹਨਾਂ ਦੀ ਇਸ ਹਵੇਲੀ ਦੇ ਵਿੱਚ ਉਸ ਸਮੇਂ ਬਹੁਤ ਉੱਚ ਦਰਜੇ ਦਾ ਜਿਹੜਾ ਭਵਨ ਕਲਾ ਦਾ ਨਮੂਨਾ ਆਪਾਂ ਨੂੰ ਦੇਖਣ ਲਈ ਮਿਲਦਾ, ਜਿਹੜਾ ਥੋੜਾ ਸਮਾਂ ਪਹਿਲਾਂ ਇੱਕ ਖੰਡਰ ਦੇ ਰੂਪ 'ਚ ਬਦਲ ਗਿਆ ਸੀ। ਪਰ ਸਮਾਂ ਪੈ ਕੇ ਜਿਵੇਂ ਜਿਵੇਂ ਸਮਾਂ ਨਿਕਲਦਾ ਜਾਂਦਾ, ਕੁਝ ਸੰਸਥਾਵਾਂ ਅੱਗੇ ਆਈਆਂ, ਕੁਝ ਸੁਹਿਰਦ ਹਿਰਦੇ ਵਾਲੇ ਵਿਅਕਤੀ ਅੱਗੇ ਆਏ, ਤਾਂ ਅੱਜ ਇਹ ਹਵੇਲੀ ਦਾ ਜੋ ਕੰਮ ਦੁਬਾਰਾ ਸ਼ੁਰੂ ਹੋਇਆ। ਥੋੜੇ ਸਾਲਾਂ ਦੇ ਵਿੱਚ ਵਿੱਚ ਹੀ ਇਹ ਹਵੇਲੀ ਆਪਾਂ ਨੂੰ ਦੁਬਾਰਾ ਉਸੇ ਤਰ੍ਹਾਂ ਦੀ ਦੇਖਣ ਲਈ ਮਿਲੂਗੀ ਜਿਵੇਂ ਉਸ ਸਮੇਂ ਦੀਵਾਨ ਜੀ ਦੇ ਸਮੇਂ ਜਦੋਂ ਇੱਥੇ ਰਹਿੰਦੇ ਸੀ ਤਾਂ ਦੇਖਣ ਲਈ ਬਣੀ ਹੋਈ ਸੀ। ਜਿਵੇਂ ਮੈਂ ਵੀਡੀਓ ਦੇ ਪਹਿਲਾਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਵੀ ਸ਼ਾਇਦ ਅੱਜ ਤੋਂ ਪਹਿਲਾਂ ਤੁਸੀਂ ਇਸ ਢੰਗ ਨਾਲ ਇਸ ਹਵੇਲੀ ਨੂੰ ਨਾ ਦੇਖਿਆ ਹੋਵੇ, ਕਿਉਂਕਿ ਜਦੋਂ ਤੱਕ ਇਹ ਖੰਡਰ ਸੀ ਜਾਂ ਇਸ ਦੇ ਬਾਰੇ ਕੋਈ ਉਚਿਤ ਪੈਮਾਨਾ ਆਪਾਂ ਨੂੰ ਨਹੀਂ ਮਿਲਦਾ ਸੀ ਕਿ ਇਹਦਾ ਸਟਰਕਚਰ ਕਿੱਦਾਂ ਦਾ, ਕਿਹੜੇ ਪਾਸਿਓਂ ਐਂਟਰੀ ਹੋ ਸਕਦੀ ਆ, ਕਿਹੜੇ ਪਾਸਿਓਂ ਐਗਜ਼ਿਟ ਸੀ, ਤਾਂ ਆਪਾਂ ਕੁਝ ਕਹਿ ਨਹੀਂ ਸੀ ਸਕਦੇ। ਪਰ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ, ਦੀਵਾਨ ਟੋਡਰ ਮੱਲ ਜੀ ਵਿਰਾਸਤੀ ਫਾਊਂਡੇਸ਼ਨ ਇਸ ਹਵੇਲੀ ਦਾ ਕਾਰਜ ਪ੍ਰਬੰਧ ਸਾਂਭ ਰਹੀ ਆ। ਇਸ ਪਾਸਿਓਂ ਇਸ ਹਵੇਲੀ ਦੇ ਵਿੱਚ ਦਾਖਲ ਹੋਣ ਲਈ ਜਿਹੜਾ ਮੁੱਖ ਰਸਤਾ ਉਹ ਬਣਿਆ ਹੋਇਆ ਸੀ। ਜਿਵੇਂ ਆਪਾਂ ਇੱਕ ਸਮੁੰਦਰੀ ਜਹਾਜ਼ ਦੇਖਦੇ ਹਾਂ, ਆਹ ਉਹਦਾ ਉੱਚੇ ਵਾਲਾ ਪਾਸਾ ਸੀ ਉੱਪਰ ਵਾਲਾ, ਤੇ ਇੱਧਰ ਉਹਦਾ ਚੜ੍ਹਦੇ ਵੱਲ ਮੂੰਹ ਸੀ। ਇਹ ਸਾਹਮਣੇ ਵਾਲੇ ਪਾਸੇ ਸਟਰਕਚਰ ਆ ਜਿਹੜਾ ਉਹ ਸਾਰਾ ਬਣਿਆ ਹੋਇਆ ਸੀ। ਬਾਕੀ ਆਪਾਂ ਹੁਣ ਅੰਦਰ ਚੱਲਦੇ ਹਾਂ ਹਵੇਲੀ ਦੇ, ਹਰਮੇਸ਼ ਜੀ ਨੂੰ ਵੀ ਮਿਲਦੇ ਹਾਂ, ਕਿਉਂਕਿ ਮੈਂ ਉਹਨਾਂ ਨਾਲ ਪਹਿਲਾਂ ਗੱਲਬਾਤ ਕਰ ਲਈ ਸੀ ਇਸ ਹਵੇਲੀ ਬਾਰੇ ਆਪਣੇ ਨਾਲ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਨ ਬਾਰੇ। ਉਹਨਾਂ ਨੂੰ ਮਿਲਦੇ ਹਾਂ, ਤੁਹਾਡੇ ਨਾਲ ਮਿਲਾਉਂਦੇ ਹਾਂ ਤੇ ਹੁਣ ਕਿਵੇਂ ਇਸ ਹਵੇਲੀ ਦਾ ਪ੍ਰਬੰਧ ਆ ਜਿਹੜਾ ਚੱਲ ਰਿਹਾ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ।
ਉਸ ਤੋਂ ਪਹਿਲਾਂ ਮੈਂ ਦਿਨ ਤਰੀਕ ਦੀ ਤੁਹਾਡੇ ਨਾਲ ਸਾਂਝ ਪਾ ਦੇਵਾਂ। ਜੁਲਾਈ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਖੜੇ ਆ ਤੇ ਇਸ ਹਵੇਲੀ ਦਾ ਜੋ ਨਵੀਨੀਕਰਨ ਦਾ ਕੰਮ ਆ ਉਹ ਵੱਡੇ ਪੱਧਰ ਤੇ ਚੱਲ ਰਿਹਾ। ਬਾਕੀ ਅੱਗੇ ਆਪਾਂ ਹਵੇਲੀ ਦੇ ਅੰਦਰ ਚੱਲਦੇ ਹਾਂ ਤੇ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ ਨਾ ਆਪਾਂ ਹੁਣ ਬਿਲਕੁਲ ਅੰਦਰ ਵਾਲੇ ਪਾਸੇ ਆ। ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਕਿ ਇੱਥੇ ਜੋ ਮੁੱਖ ਰੂਪ ਦੇ ਵਿੱਚ ਸੇਵਾ ਨਿਭਾ ਰਹੇ ਨੇ ਵੀਰ ਹਰਮੇਸ਼ ਜੀ, ਉਹਨਾਂ ਨੂੰ ਆਪਾਂ ਮਿਲੇ ਸੀ। ਉਹਨਾਂ ਦੀ ਸਾਂਝ ਆਪਾਂ ਹੁਣ ਤੁਹਾਡੇ ਸਾਰਿਆਂ ਨਾਲ ਵੀ ਪਾਉਂਦੇ ਆ ਤੇ ਆਪਾਂ ਵੀ ਇਸ ਹਵੇਲੀ ਬਾਰੇ ਜਿਹੜੇ ਕੁਝ ਰੋਚਕ ਤੱਥ ਨੇ ਜਾਂ ਜਾਣ ਇਤਿਹਾਸਿਕ ਪੱਖੋਂ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਹੁਣ ਵੀਡੀਓ ਸਕਰੀਨ ਤੇ ਵੀਰ ਹਰਮੇਸ਼ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ
ਤੇ ਆਪ ਜੀ ਦਾ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਦੀਵਾਨ ਟੋਡਰ ਮੱਲ ਜੀ ਹਵੇਲੀ ਦੇ ਵਿੱਚ ਆਪਾਂ ਇਸ ਸਮੇਂ ਖੜੇ ਆ ਤੇ ਤੁਸੀਂ ਹਵੇਲੀ ਬਾਰੇ ਸਾਡੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕਰੋ, ਜਿਹੜੇ ਤੱਥ ਅਕਸਰ ਹੀ ਆਪਣੀ ਨਿਗਾਹ ਤੋਂ ਦੂਰ ਰਹਿ ਜਾਂਦੇ ਨੇ ਜਾਂ ਆਪਾਂ ਨੂੰ ਨਹੀਂ ਪਤਾ ਲੱਗਦਾ।
ਜੀ। ਜੀ। ਬਿਲਕੁਲ ਬਿਲਕੁਲ। ਸਭ ਤੋਂ ਪਹਿਲਾਂ ਜੀ ਆਪ ਜਿਸ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਦੀਵਾਨ ਟੋਡਰ ਮੱਲ ਜੀ ਦੀ ਇਹ ਰਿਹਾਇਸ਼ਗਾਹ, ਯਾਦਗਾਰੀ ਹਵੇਲੀ ਉਹਨਾਂ ਦੀ, ਜੋ ਜੀ ਆਪ ਜੀ ਬਿਲਕੁਲ ਸਾਹਮਣੇ ਦੇਖ ਰਹੇ ਹੋ ਮੇਰੇ ਬੈਕ ਸਾਈਡ ਜਿਹੜੇ ਕਮਰੇ ਆ, ਦੀਵਾਨ ਟੋਡਰ ਮੱਲ ਜੀ ਇਹਨਾਂ ਦੇ ਵਿੱਚ ਖੁਦ ਆਪ ਰਿਹਾਇਸ਼ ਕਰਦੇ ਸੀਗੇ ਇਹਨਾਂ ਕਮਰਿਆਂ ਦੇ ਵਿੱਚ। ਤੇ ਇਹ ਦੀਵਾਨ ਜੀ ਦੀ ਬਹੁਤ ਇਹ ਪਰਸਨਲ ਰਿਹਾਇਸ਼ਗਾਹ ਆ, ਬਹੁਤ ਉਸ ਟਾਈਮ ਦੀ ਖੂਬਸੂਰਤ ਬਿਲਡਿੰਗ ਜਿਹਨੂੰ ਆਪਾਂ ਕਹਿ ਦਿੰਨੇ ਆ। ਔਰ ਸਭ ਤੋਂ ਜ਼ਿਆਦਾ ਪੈਸਾ ਇਸੇ ਹੀ ਹਵੇਲੀ ਦੇ ਵਿੱਚ ਲੱਗਿਆ ਸੀਗਾ, ਤੇ ਕਿਉਂਕਿ ਇਹ ਜਿਹੜੀ ਬਿਲਡਿੰਗ ਹੈ ਉਸ ਟਾਈਮ ਦੀ ਬਹੁਤ ਮਤਲਬ ਵੀ ਧਿਆਨ ਰੱਖ ਕੇ ਜੀ ਬਣਾਈ ਗਈ, ਬਹੁਤ ਟੈਕਨੀਕਲ ਜੋ ਹਰੇਕ ਤਰ੍ਹਾਂ ਦੀ ਫੈਸਿਲਿਟੀਜ਼ ਸਾਰੀਆਂ ਇਸ ਹਵੇਲੀ ਦੇ ਵਿੱਚ ਮੌਜੂਦ ਸੀਗੀਆਂ ਉਸ ਟਾਈਮ ਪੀਰੀਅਡ ਦੀਆਂ। ਤੇ ਇਹ ਸਾਹਮਣੇ ਦੀਵਾਨ ਜੀ ਦੇ ਕਮਰੇ ਨੇ, ਆਪ ਉਹ ਖੁਦ ਇੱਥੇ ਰਿਹਾਇਸ਼ ਕਰਦੇ ਸੀਗੇ। ਜਿਹੜਾ ਸਾਰਾ ਪਾਰਟ ਆਪ ਜੀ ਦੇਖ ਰਹੇ ਹੋ, ਇਹ ਸਾਰਾ ਹੀ ਦੀਵਾਨ ਟੋਡਰ ਮੱਲ ਜੀ ਦਾ, ਉਹ ਆਪ ਖੁਦ ਇੱਥੇ ਰਿਹਾਇਸ਼ ਕਰਦੇ ਸੀ। ਜਿਹੜਾ ਇਹਦਾ ਪਾਰਟ ਰਿਮੇਨਿੰਗ ਹੋ ਚੁੱਕਿਆ, ਜਿਹੜਾ ਗਿਰ ਚੁੱਕਿਆ, ਜਿੱਥੇ ਸਾਡੇ ਉਹ ਸੇਵਾਦਾਰ ਜੀ ਲੱਗੇ ਹੋਏ ਨੇ, ਦੀਵਾਨ ਜੀ ਨੂੰ ਜਿਹੜੇ ਮਿਲਣ ਵਾਸਤੇ ਉਹਨਾਂ ਨੂੰ ਕੋਈ ਉਹਨਾਂ ਦਾ ਕੁਲੀਗ ਹੋ ਗਿਆ ਜਾਂ ਉਹਨਾਂ ਨੂੰ ਮਿਲਣ ਵਾਸਤੇ ਕੋਈ ਉਸ ਟਾਈਮ ਦੇ ਰਾਜੇ ਮਹਾਰਾਜੇ ਹੁੰਦੇ ਸੀਗੇ, ਮਿਲਣ ਵਾਸਤੇ ਜੀ ਉਸ ਪਾਰਟ ਦੇ ਵਿੱਚ ਖੁਦ ਠਹਿਰਾਓ ਕਰਦੇ ਸੀਗੇ। ਕਿਉਂਕਿ ਇਹ ਠਹਿਰਾਓ ਕਰਨ ਦਾ ਮਤਲਬ ਇਹ ਆ ਵੀ ਜਿਹੜੇ ਵੀ ਉਹਨਾਂ ਦੇ ਜਿੰਨੇ ਵੀ ਬੰਦੇ ਇਹਨਾਂ ਨੂੰ ਮਿਲਣ ਵਾਸਤੇ ਆਉਂਦੇ ਸੀ, ਉਹ ਦੀਵਾਨ ਟੋਡਰ ਮੱਲ ਜੀ ਦੀ ਜਿਹੜੀ ਰਿਹਾਇਸ਼ ਹੈਗਾ ਪਿੱਛੇ ਉਸ ਤੋਂ ਥੋੜਾ ਜਿਹਾ ਅਲੱਗ ਤੋਂ ਰਹਿੰਦੇ ਸੀਗੇ, ਕਿਉਂਕਿ ਦੀਵਾਨ ਜੀ ਦੀ ਬਹੁਤ ਆਪਣੀ ਉਪਾਧੀ ਸੀਗੀ, ਬਹੁਤ ਵੱਡੀ ਸੀਗੀ, ਉਸ ਟਾਈਮ ਦੇ ਰਾਜੇ ਮਹਾਰਾਜੇ ਦੇ ਬਰਾਬਰ ਉਪਾਧੀ ਸੀਗੀ ਜੀ ਇਹਨਾਂ ਦੀ ਵੀ। ਤੋਂ ਫਸਟ ਜਿਹੜੀ ਤੁਸੀਂ ਦੇਖ ਰਹੇ ਹੋ ਜਿਹੜੀ ਸਲੈਬ ਪੈ ਚੁੱਕੀ ਹੈ, ਇਹ ਹਵੇਲੀ ਦੇ ਤਹਿਖਾਨੇ ਸੀਗੇ ਜੀ। ਹਵੇਲੀ ਦੇ ਤਹਿਖਾਨੇ ਦੀ ਫਸਟ ਸਲੈਬ ਪੈ ਚੁੱਕੀ ਹੈ, ਆਪ ਜੀ ਦੇਖ ਰਹੇ ਹੋ।
ਤੇ ਇਹ ਵੀ ਦੱਸਿਓ ਵੀ ਹਵੇਲੀ ਦੇ ਵਿੱਚ ਦਾਖਲ ਹੋਣ ਲਈ ਮੁੱਖ ਰਸਤਾ ਕਿਹੜਾ ਸੀ ਤੇ ਹਵੇਲੀ ਦਾ ਜਿਹੜਾ ਮੁੱਖ ਪਹਿਲਾ ਭਾਗ ਕਿਹੜਾ ਸੀ, ਦੂਜਾ ਭਾਗ, ਮਤਲਬ ਚੜ੍ਹਦਾ ਤੇ ਲਹਿੰਦਾ ਪਾਸਾ ਵੀ ਜ਼ਰੂਰ ਦੱਸਿਓ।
ਪੁਰਾਣੀ ਜੀ। ਜੀ ਬਿਲਕੁਲ। ਆਪ ਜੀ ਸਭ ਤੋਂ ਪਹਿਲਾਂ ਜੀ ਉਹ ਦੀਵਾਨ ਜੀ ਦੇ ਕਮਰੇ ਵਿੱਚ ਇੱਕ ਆਪ ਜੀ ਫੋਟੋ ਦੇਖ ਰਹੇ ਹੋ। ਇਹ ਫੋਟੋ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚੋਂ ਲੈ ਕੇ ਆਏ ਆ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ। ਸਭ ਤੋਂ ਪਹਿਲਾਂ ਜੀ ਇਹ ਫੋਟੋ ਜਿਹੜੀ ਉਹਨਾਂ ਨੇ ਸੇਵਾ ਕਰਵਾਈ ਹੈ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਨੇ, ਸਾਡੀ ਆਪਣੀ ਫਾਊਂਡੇਸ਼ਨ ਹੈ ਇਹ। ਇਹ ਫੋਟੋ ਜੀ ਉੱਨੀ ਸੌ ਗਿਆਰਾਂ ਬਾਰਾਂ ਦੀ ਹੈ, ਇੱਕ ਸੌ ਤੇਰਾਂ ਸਾਲ ਪੁਰਾਣੀ ਫੋਟੋ ਜਿਹੜੀ ਹੈ ਬ੍ਰਿਟਿਸ਼ ਲਾਇਬ੍ਰੇਰੀ ਇੰਗਲੈਂਡ ਤੋਂ ਲੈ ਕੇ ਆਏ ਆ। ਤੇ ਉਹਦੇ ਵਿੱਚ ਆਪ ਜੀ ਜੇ ਦੇਖੋਗੇ ਹਵੇਲੀ ਦਾ ਜਿਹੜਾ ਮੇਨ ਪਾਰਟ ਹੈ, ਆਪ ਜੀ ਦੇਖੋ ਸਾਹਮਣੇ ਆਪ ਜੀ ਨੂੰ ਇਹ ਸੈਂਟਰ ਫਾਊਂਟੇਨ ਨਜ਼ਰ ਆ ਰਿਹਾ ਹੈ, ਕੇਂਦਰੀ ਫੁਹਾਰਾ ਕਹਿੰਦੇ ਜੀ। ਇਹ ਫੁਹਾਰਾ ਸਭ ਵੱਡਾ ਹੁੰਦਾ ਹੈ, ਹਵੇਲੀ ਦੀ ਡੈਕੋਰੇਸ਼ਨ ਵਧਾਉਣ ਵਾਸਤੇ ਜੀ ਇਹ ਫੁਹਾਰਾ ਉਸ ਟਾਈਮ ਪੀਰੀਅਡ ਦਾ ਹੀ ਹੈ, ਹਵੇਲੀ ਦੇ ਟਾਈਮ ਪੀਰੀਅਡ ਦਾ। ਔਰ ਇਸ ਫੁਹਾਰੇ ਦੇ ਵਿੱਚ ਜੀ ਪੂਰਾ ਪ੍ਰੋਪਰ ਸਾਰਾ ਪਾਣੀ ਭਰਿਆ ਜਾਂਦਾ ਸੀਗਾ ਔਰ ਇੱਥੇ ਫੁਹਾਰਾ ਜਨਰੇਟ ਹੁੰਦਾ ਸੀ। ਔਰ ਉਸੇ ਹੀ ਫੁਹਾਰੇ ਦੇ ਬਿਲਕੁਲ ਸਾਹਮਣੇ ਆਪ ਜੀ ਦੇਖੋਗੇ ਹਵੇਲੀ ਦਾ ਮੇਨ ਗੇਟ ਹੈ ਜੀ, ਮੁੱਖ ਦਰਵਾਜ਼ਾ ਹਵੇਲੀ ਦੇ ਅੰਦਰ ਜਾਣ ਵਾਸਤੇ ਦਾ
ਠੀਕ ਹੈ ਜੀ, ਮਤਲਬ ਉਹ ਪਾਸੇ ਹਵੇਲੀ ਤੇ ਜਾਣ ਲਈ ਮੁੱਖ ਦਰਵਾਜ਼ਾ ਸੀ।
ਮੁੱਖ ਦਰਵਾਜ਼ਾ, ਜਿੱਥੇ ਸਾਡਾ ਫਲੈਕਸ ਬੋਰਡ ਲੱਗਿਆ ਹੋਇਆ ਜੀ, ਸਾਡਾ ਹਵੇਲੀ ਬਾਰੇ ਜਾਣਕਾਰੀ ਪ੍ਰਾਪਤ ਕਰੋ। ਉਹਦੇ ਬਿਲਕੁਲ ਨਾਲੇ ਜੀ ਜਿਹੜਾ ਆਪ ਜੀ ਦੇਖ ਰਹੇ ਜਿੱਥੇ ਸਾਡੇ ਵਰਕਰ ਲੱਗੇ ਹੋਏ ਨੇ, ਸੇਵਾਦਾਰ ਲੱਗੇ ਆ, ਇਹ ਹਵੇਲੀ ਦਾ ਸਾਡਾ ਮੁੱਖ ਦਰਵਾਜ਼ਾ ਹੈ। ਤੇ ਉਸੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਇਹ ਹਵੇਲੀ ਦਾ ਐਗਜ਼ਿਟ ਡੋਰ ਸੀਗਾ, ਬਾਹਰ ਜਾਣ ਦਾ ਰਸਤਾ ਜੀ। ਤੇ ਕਿਉਂਕਿ ਹਵੇਲੀ ਦੀ ਡੈਕੋਰੇਸ਼ਨ ਵਧਾਉਣ ਵਾਸਤੇ ਫੁਹਾਰਾ ਹੁੰਦਾ ਸੀਗਾ ਔਰ ਉਸੇ ਫੁਹਾਰੇ ਦੇ ਬਿਲਕੁਲ ਸਾਹਮਣੇ ਜੀ ਹਵੇਲੀ ਦਾ ਆਪਣਾ ਬਾਗ ਵੀ ਹੁੰਦਾ ਸੀਗਾ ਜੀ। ਕੋਈ ਇਹ ਛੋਟੀ ਜਿਹੀ ਹਵੇਲੀ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਰਿਹਾਇਸ਼ ਨਹੀਂ ਕਰਦੇ ਸੀਗੇ, ਇੱਕ ਬਹੁਤ ਇਹਦੀ ਲਾਰਜ ਪ੍ਰਾਪਰਟੀ ਸੀਗੀ ਤੇ ਉਹ ਲਾਰਜ ਪ੍ਰਾਪਰਟੀ ਜਿਹੜੀ ਸੀਗੀ ਦੀਵਾਨ ਜੀ ਉਸੇ ਹਵੇਲੀ ਦੇ ਵਿੱਚ ਰਹਿੰਦੇ ਸੀਗੇ ਜੀ।
ਇਸ ਸਮੇਂ ਆਪਾਂ ਨਾ ਹਵੇਲੀ ਦੇ ਬਿਲਕੁਲ ਪਿੱਛੇ ਵਾਲੇ ਪਾਸੇ ਆ ਤੇ ਵੀਰ ਹਰਮੇਸ਼ ਜੀ ਆਪਣੇ ਨਾਲ ਨੇ, ਬਹੁਤ ਵਧੀਆ ਜਾਣਕਾਰੀ ਹਵੇਲੀ ਬਾਰੇ ਸਾਂਝੀ ਕਰ ਰਹੇ ਨੇ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਵਾਲਾ ਬਟਨ ਜ਼ਰੂਰ ਦੱਬ ਲਿਓ, ਸ਼ੇਅਰ ਵੀ ਕਰਿਓ, ਸਬਸਕ੍ਰਾਈਬ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਪਰਿਵਾਰਕ ਮੈਂਬਰਾਂ ਨਾਲ, ਕਿਉਂਕਿ ਕੌਮ ਦੀ ਉਸ ਵਿਰਾਸਤੀ ਹਵੇਲੀ ਦੀ ਆਪਾਂ ਇਸ ਸਮੇਂ ਵੀਡੀਓ ਕਰ ਰਹੇ ਹਾਂ ਜਿਸ ਇਨਸਾਨ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਕੀਤਾ ਸੀ। ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ, ਜੇ ਆਪਾਂ ਉਹਨਾਂ ਦੀ ਕੀਮਤ ਦੀ ਗੱਲ ਕਰੀਏ ਤਾਂ ਕਈ ਕਰੋੜ, ਕਈ ਸੌ ਕਰੋੜ ਦੇ ਵਿੱਚ ਉਹਦੀ ਕੀਮਤ ਪਹੁੰਚ ਜਾਂਦੀ ਆ। ਅਜੇ ਤੱਕ ਦੁਨੀਆ ਦੇ ਵਿੱਚ ਇੰਨੀ ਮਹਿੰਗੀ ਜ਼ਮੀਨ ਕਿਤੇ ਨਹੀਂ ਗਈ। ਆਪਾਂ ਉਸ ਮਹਾਨ ਵਿਰਾਸਤੀ ਹਵੇਲੀ ਜਹਾਜ਼ ਹਵੇਲੀ ਦੀ ਇਸ ਸਮੇਂ ਵੀਡੀਓ ਕਰ ਰਹੇ ਹਾਂ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਕਿਸੇ ਵੀ ਤਰ੍ਹਾਂ ਦੀ ਹੋਈ ਗਲਤੀ ਲਈ ਖਿਮਾ ਦੇ ਜਾਚਕ ਹਾਂ। ਇਸ ਸਮੇਂ ਵੀਡੀਓ ਦੇ ਵਿੱਚ ਤੁਸੀਂ ਹਵੇਲੀ ਦਾ ਪਿਛਲਾ ਭਾਗ ਦੇਖ ਰਹੇ ਹੋ ਜਿਹੜਾ ਰਿਹਾਇਸ਼ਗਾਹ ਲਈ ਵਰਤਿਆ ਜਾਂਦਾ ਸੀ, ਤੇ ਉਸ ਤੋਂ ਬਾਅਦ ਇਹ ਉੱਪਰ ਵਾਲੇ ਪਾਸੇ ਜਿਹੜੇ ਤੁਸੀਂ ਨਵੇਂ ਬਣੇ ਹੋਏ ਮੀਨਾਰ, ਛੋਟੇ-ਛੋਟੇ ਗੁੰਬਦ ਟਾਈਪ ਦੇਖ ਰਹੇ ਹੋ, ਇਹ ਨਵੀਂ ਜਿਹੜੀ ਇੱਥੇ ਨਿਰਮਾਣ ਹੋ ਰਿਹਾ ਉਹਦਾ ਇੱਕ ਹਿੱਸਾ। ਆਪਾਂ ਅਗਲੇ ਭਾਗ 'ਚ ਹੁਣ ਹਰਮੇਸ਼ ਜੀ ਤੋਂ ਇਹਨਾਂ ਬਾਰੇ ਜਿਹੜੀ ਜਾਣਕਾਰੀ ਆ ਉਹ ਲਵਾਂਗੇ। ਵੀ ਜੀ ਇਹ ਕਿਵੇਂ ਹੁਣ ਅੱਗੇ ਬਣ ਰਿਹਾ ਤੇ ਸਾਡੇ ਨਾਲ ਇਸ ਭਾਗ ਦੀ ਵੀ ਥੋੜੀ ਜਿਹੀ ਸਾਂਝ ਪਾਓ।
ਬਿਲਕੁਲ ਜੀ। ਆਪ ਜੀ ਹਵੇਲੀ ਦਾ ਜਿਹੜਾ ਬੈਕ ਸਾਈਡ ਦੇਖ ਰਹੇ ਹੋ, ਅਸਲ ਦੇ ਵਿੱਚ ਇਹਦਾ ਬਹੁਤ ਸਾਰਾ ਜਿਹੜਾ ਪਾਰਟ ਹੈ ਜੀ ਡੈਮੇਜ ਹੋ ਚੁੱਕਿਆ, ਗਿਰ ਚੁੱਕਿਆ ਜੀ। ਆਪ ਜੀ ਦੇਖ ਸਕਦੇ ਹੋ, ਇਹ ਹਵੇਲੀ ਦਾ ਉਸ ਟਾਈਮ ਦਾ ਕਮਰਾ ਸੀਗਾ ਜੀ, ਤੇ ਉਹ ਕਮਰੇ ਦੀ ਜਿਹੜਾ ਛੱਤ ਹੈ ਉਹ ਵੀ ਗਿਰ ਚੁੱਕੀ ਹੈ ਜੀ। ਇਹ ਹਵੇਲੀ ਦਾ ਬੈਕ ਸਾਈਡ ਮੀਨਸ ਵੀ ਇਹ ਜਹਾਜ਼ ਦਾ ਕਹਿਣ ਮਤਲਬ ਇੰਜਨ ਸੀਗਾ, ਕਿਉਂਕਿ ਜ਼ਿਆਦਾਤਰ ਜਿਹੜੇ ਜਹਾਜ਼ ਦੇ ਇੰਜਨ ਹੁੰਦੇ ਨੇ ਬੈਕ ਸਾਈਡ ਹੁੰਦੇ ਸੀਗੇ। ਤੇ ਇਹ ਹਵੇਲੀ ਦਾ ਜਿਹੜਾ ਮੇਨ ਪਾਰਟ ਹੈ ਗਿਰ ਚੁੱਕਿਆ। ਔਰ ਆਪ ਜੀ ਜਿਹੜੀ ਪਿੱਛੇ ਕੰਧ ਦੇਖ ਰਹੇ ਹੋ, ਇਹ ਕੰਧ ਦੇ ਵਿੱਚ ਜਿਹੜੇ ਅਸੀਂ ਕੰਗੂਰੇ ਬਣਾਏ ਗਏ ਆ, ਬਿਲਕੁਲ ਦੰਦ ਟਾਈਪ ਜਿਹਨੂੰ ਕਹਿ ਦਿੰਦੇ ਆਪਾਂ ਬਿਲਡਿੰਗ ਕੰਧ ਤਿਆਰ ਕਰ ਰਹੇ ਆ, ਉਹਨਾਂ ਦੇ ਵਿੱਚ ਜੀ ਸਾਰਾ ਹੀ ਟ੍ਰੈਡੀਸ਼ਨਲ ਮਟੀਰੀਅਲ ਔਰ ਸਰਹੰਦੀ ਬ੍ਰਿਕ ਇੱਟਾਂ ਦੇ ਨਾਲ ਹੀ ਤਿਆਰ ਕਰ ਰਹੇ ਆ। ਆਪ ਜੀ ਦੇਖ ਸਕਦੇ ਹੋ।
ਠੀਕ ਹੈ ਜੀ।
ਔਰ
ਮੈਂ ਇੱਥੇ ਤੁਹਾਡੇ ਤੋਂ ਇੱਕ ਸਵਾਲ ਵੀ ਪੁੱਛਣਾ ਸੀ ਹਰਮੇਸ਼ ਜੀ, ਜਿਵੇਂ ਨਵੀਂ ਹਵੇਲੀ ਦਾ ਹੁਣ ਨਿਰਮਾਣ ਚੱਲ ਰਿਹਾ ਹੈ ਨਾ, ਨਵਾਂ ਬਣ ਰਿਹਾ ਸਾਰਾ ਭਾਗ ਅੱਗੇ ਆਪਾਂ ਦੇਖਿਆ ਸੀ, ਤੇ ਇੱਥੇ ਮਟੀਰੀਅਲ ਕਿਹੜਾ ਯੂਜ਼ ਹੋ ਰਿਹਾ?
ਜੀ ਜੀ
ਤੁਸੀਂ ਟ੍ਰੈਡੀਸ਼ਨਲ ਆਪਾਂ ਵਰਤ ਰਹੇ ਹਾਂ ਜਾਂ ਜਿਹੜਾ ਅੱਜ ਕੱਲ੍ਹ ਚੱਲਦਾ ਉਹ ਸਮਾਨ ਵਰਤ ਰਹੇ ਹਾਂ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰੋ।
ਨਹੀਂ ਨਹੀਂ ਬਿਲਕੁਲ ਜੀ, ਹਵੇਲੀ ਦੇ ਵਿੱਚ ਜਿਹੜਾ ਅਸੀਂ ਇੱਥੇ ਮਸਾਲਾ ਵਗੈਰਾ ਯੂਜ਼ ਕਰ ਰਹੇ ਹਾਂ ਉਹ ਚਾਰ ਪੰਜ ਸੌ ਸਾਲ ਪੁਰਾਣਾ ਟ੍ਰੈਡੀਸ਼ਨਲ ਮਟੀਰੀਅਲ ਹੈ ਜੀ ਇਹ, ਜਿਵੇਂ ਜਿਵੇਂ ਪਹਿਲਾਂ ਯੂਜ਼ ਕੀਤੇ ਜਾਂਦੇ ਸੀਗੇ, ਜਿਵੇਂ ਪਹਿਲਾਂ ਬਿਲਡਿੰਗਾਂ ਬਣ ਚੁੱਕੀਆਂ ਨੇ।
ਜਿਵੇਂ ਪਹਿਲਾਂ ਵਰਤਦੇ ਸੀ। ਠੀਕ ਹੈ ਜੀ,
ਅਸਲ ਦੇ ਵਿੱਚ ਜਿਹੜਾ ਆਪ ਜੀ ਇਹ ਦੇਖ ਰਹੇ ਹੋ ਕੰਧ ਜਿਹੜੀ ਬਣਾਈ ਗਈ ਹੈ, ਇਹ ਪੁਰਾਣੀ ਟ੍ਰੈਡੀਸ਼ਨਲ ਮਟੀਰੀਅਲ ਦੇ ਨਾਲ ਤਿਆਰ ਕੀਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਖਾਣ ਵਾਲੀਆਂ ਚੀਜ਼ਾਂ ਪੈਂਦੀਆਂ ਨੇ। ਗੁੜ ਪੈਂਦਾ, ਸੀਰਾ ਪੈਂਦਾ ਆ, ਉਸ ਤੋਂ ਬਾਅਦ ਜੀ ਲਾਈਮ ਪੈਂਦਾ, ਠੀਕ ਆ, ਸੁਰਖੀ ਪੈਂਦੀ ਹੈ ਜੀ। ਸੁਰਖੀ ਤੋਂ ਬਾਅਦ ਇਹਦੇ ਵਿੱਚ ਦੋ ਤਰ੍ਹਾਂ ਦੀ ਦਾਲਾਂ ਪੈਂਦੀਆਂ ਨੇ। ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਇਹ ਆਪ ਜੀ ਇਹ ਦੀਵਾਰ ਦੇਖ ਰਹੇ ਹੋ, ਸੇਮ ਟ੍ਰੈਡੀਸ਼ਨਲ ਮਟੀਰੀਅਲ ਨਾਲ ਹੀ ਜਿਹੜਾ ਆਪਾਂ ਚੂਨਾ ਕਹਿ ਦਿੰਦੇ ਆ ਉਹਦੇ ਨਾਲ ਹੀ ਤਿਆਰ ਹੋ ਰਹੀ ਹੈ। ਔਰ ਆਪ ਜੀ ਦੇਖ ਰਹੇ ਹੋ ਸਾਰੇ ਹੀ ਇਹਦੇ ਵਿੱਚ ਸਾਰੀ ਪੁਰਾਣੀ ਇੱਟ ਜਿਹਨੂੰ ਸਰਹੰਦੀ ਬ੍ਰਿਕ ਜਾਂ ਨਾਨਕਸ਼ਾਹੀ ਬ੍ਰਿਕ ਕਹਿ ਕੇ ਆਪਾਂ ਬਿਆਨ ਕਰਦੇ ਹਾਂ, ਉਹੀ ਇਹਦੇ ਵਿੱਚ ਯੂਜ਼ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ। ਫਿਰ ਇਹ ਜਿਹੜੀਆਂ ਬ੍ਰਿਕਸ ਨੇ ਇਹ ਪੁਰਾਣੀਆਂ ਕਿਸੇ ਪਾਸਿਓਂ ਅਰੇਂਜ ਕੀਤੀਆਂ ਗਈਆਂ ਵੀ ਜੀ?
ਹਾਂਜੀ ਹਾਂ, ਹਵੇਲੀ ਦਾ ਜਿਸ ਟਾਈਮ ਅਸੀਂ ਕਾਰਜ ਸਟਾਰਟ ਕਰਿਆ ਤਾਂ ਸਾਨੂੰ ਇੱਥੇ ਕੋਈ ਵੀ ਪੁਰਾਣੀ ਕਹਿਣਾ ਮਤਲਬ ਇੱਟ ਸਾਨੂੰ ਇੱਥੋਂ ਨਹੀਂ ਮਿਲੀ, ਤਾਂ ਉਹਦੇ ਕਰਕੇ ਜੀ ਸਾਨੂੰ ਬਹੁਤ ਜ਼ਿਆਦਾ ਇੱਟਾਂ ਦੀ ਵੀ ਇੱਥੇ ਲੋੜ ਪੈਣੀ ਸੀਗੀ, ਜਿਹਦੇ ਕਰਕੇ ਅਸੀਂ ਬਾਹਰੋਂ ਵੀ ਇੱਟਾਂ ਪਰਚੇਜ਼ ਕਰ ਰਹੇ ਹਾਂ।
ਠੀਕ ਹੈ ਜੀ,
ਹਰਿਆਣਾ ਜੀਂਦ ਇਲਾਕੇ ਸਾਈਡ ਤੋਂ ਅਸੀਂ ਇਹ ਪਰਚੇਜ਼ ਕਰ ਰਹੇ ਹਾਂ। ਬਾਕੀ ਜਿਹੜੇ ਬਹੁਤ ਸਾਰੇ ਸਾਡੇ ਕਹਿਣਾ ਮਤਲਬ ਭਰਾ ਨੇ ਜਿਹੜੇ ਇਸ ਹਵੇਲੀ ਨੂੰ ਸ਼ਰਧਾ ਦੇ ਮੁਤਾਬਿਕ ਉਹ ਆਪਣੇ ਵੱਲੋਂ ਵੀ ਇੱਟਾਂ ਦੀ ਸੇਵਾ ਕਰਵਾ ਰਹੇ ਜੀ।
ਠੀਕ ਹੈ ਜੀ। ਤੇ ਅੱਗੇ ਵੀਰ ਜੀ ਹੁਣ ਤੁਸੀਂ ਸਾਡੇ ਨਾਲ ਸਾਂਝ ਪਾਓ ਜਿੱਥੇ ਮਟੀਰੀਅਲ ਤਿਆਰ ਹੋ ਰਿਹਾ।
ਬਿਲਕੁਲ ਜੀ, ਆਪ ਜੀ ਨੂੰ ਦਿਖਾਵਾਂਗੇ ਜਿੱਥੇ ਅਸੀਂ ਆਪ ਖੁਦ ਇੱਥੇ ਚੂਨਾ ਵਗੈਰਾ ਤਿਆਰ ਕਰ ਰਹੇ ਹਾਂ, ਮਟੀਰੀਅਲ ਤਿਆਰ ਕਰ ਰਹੇ ਹਾਂ।
ਕਾਫੀ ਸਮੇਂ ਤੋਂ ਨਾ ਮੈਂ ਦੀਵਾਨ ਜੀ ਦੀ ਹਵੇਲੀ ਆ ਜਿਹੜੀ ਉਹ ਅੰਦਰੋਂ ਦੇਖ ਰਿਹਾ। ਵੀਰ ਹਰਮੇਸ਼ ਜੀ ਆਪਣੀ ਮਦਦ ਵੀ ਕਰ ਰਹੇ ਆ। ਉਹਨਾਂ ਨੇ ਆਪਾਂ ਨੂੰ ਹਵੇਲੀ ਬਾਰੇ ਬਹੁਤ ਰੋਚਕ ਤੱਥ ਨੇ ਜਿਹੜੇ ਉਹ ਦਿਖਾਏ ਆ ਤੇ ਦੱਸੇ ਆ। ਮੈਂ ਨਾ ਇੱਥੇ ਤੁਹਾਡੇ ਨਾਲ ਇੱਕ ਜਾਣਕਾਰੀ ਹੋਰ ਸਾਂਝੀ ਕਰਦਾ। ਇਹ ਜਿਹੜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ, ਜਹਾਜ਼ ਹਵੇਲੀ, ਉਸ ਸਮੇਂ ਦੀ ਉੱਚ ਭਵਨ ਕਲਾ ਦਾ ਨਮੂਨਾ, ਕਿਉਂਕਿ ਜਿਵੇਂ ਆਪਾਂ ਅੱਜ ਦੇਖਦੇ ਆ ਮਾਡਰਨਾਈਜੇਸ਼ਨ ਹੋ ਗਈ, ਆਰਕੀਟੈਕਟ ਨਕਸ਼ਾ ਤਿਆਰ ਕਰਦੇ ਨੇ, ਨਕਸ਼ੇ ਤਿਆਰ ਹੁੰਦੇ ਨੇ, ਬਿਲਡਿੰਗਸ ਬਣਦੀਆਂ ਨੇ। ਉਸ ਸਮੇਂ ਵੀ ਜਿਹੜੀ ਇਹ ਬਿਲਡਿੰਗ ਆ, ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ, ਇੰਨੇ ਵਧੀਆ ਤੇ ਇੰਨੇ ਲਗਜ਼ਰੀ ਢੰਗ ਨਾਲ ਇਹਦਾ ਨਕਸ਼ਾ ਜਿਹੜਾ ਉਹ ਬਣਾਇਆ ਗਿਆ ਸੀ, ਨਿਰਮਾਣ ਕੀਤਾ ਗਿਆ ਸੀ।
ਵਾਹ ਕਮਾਲ ਆ, ਲਾਜਵਾਬ ਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਅਕਸਰ ਹੀ ਅੱਜ ਕੱਲ੍ਹ ਵੀ ਘਰਾਂ ਦੇ ਵਿੱਚ ਨਹੀਂ ਦੇਖਦੇ। ਹੁਣ ਮੈਂ ਨਾ ਤੁਹਾਨੂੰ ਇੱਥੇ ਇੱਕ ਛੋਟਾ ਜਿਹਾ ਨਮੂਨਾ ਦਿਖਾਉਣਾ। ਬਾਕੀ ਪਲਸਤਰ ਤਾਂ ਝੜ ਗਿਆ, ਇਹ ਥੋੜੇ ਹਿੱਸੇ ਦੇ ਉੱਤੇ ਆਪਾਂ ਨੂੰ ਉਸ ਸਮੇਂ ਦਾ ਹੋਇਆ ਹੋਇਆ ਨਾ ਪੁਰਾਤਨ ਪਲਸਤਰ ਦਿਖ ਰਿਹਾ। ਬਿਲਕੁਲ ਹੀ ਉਹਦੇ ਹੇਠਾਂ ਇਹ ਝਾਲਰ ਬਣੀ ਹੋਈ ਆ, ਜਿਹੜੀ ਇੱਥੇ ਉਸ ਸਮੇਂ ਜੋ ਵੀ ਰੋਸ਼ਨਦਾਨ ਜਾਂ ਦਰਵਾਜ਼ਾ ਸੀ ਉਹਦੇ ਉੱਪਰ ਕਵਰ ਕੀਤਾ ਹੋਇਆ। ਕਿੰਨੇ ਕਮਾਲ ਦੇ ਉਹ ਮਿਸਤਰੀ ਹੋਣਗੇ ਜਾਂ ਇਸ ਬਿਲਡਿੰਗ ਦਾ ਜਿਨ੍ਹਾਂ ਨੇ ਨਿਰਮਾਣ ਕੀਤਾ, ਜਿਨ੍ਹਾਂ ਨੇ ਸਲਾਹ ਦਿੱਤੀ ਹੋਊਗੀ ਦੀਵਾਨ ਟੋਡਰ ਮੱਲ ਜੀ ਨੂੰ। ਧੰਨ ਸੀਗੇ ਉਹ ਕਾਰੀਗਰ ਵੀ ਜਿਨ੍ਹਾਂ ਨੇ ਐਡੀ ਵੱਡੀ ਤੇ ਇੰਨੀ ਸੋਹਣੀ ਬਿਲਡਿੰਗ ਨੂੰ ਇੰਨਾ ਵਧੀਆ ਰੂਪ ਅੱਜ ਤੋਂ ਲਗਭਗ ਪੰਜ ਸੌ, ਸਾਢੇ ਚਾਰ, ਪੰਜ ਸੌ ਸਾਲ ਪਹਿਲਾਂ ਦਿੱਤਾ ਸੀ। ਬਹੁਤ ਸੋਹਣੀਆਂ ਅੰਦਰ ਛੱਤਾਂ ਬਣੀਆਂ ਹੋਈਆਂ ਨੇ, ਕਮਰੇ ਬਣੇ ਹੋਏ ਨੇ। ਅੰਡਰ ਕੰਸਟਰਕਸ਼ਨ ਹੋਣ ਕਰਕੇ ਆਪਾਂ ਹਵੇਲੀ ਦੇ ਜ਼ਿਆਦਾ ਅੰਦਰ ਨਹੀਂ ਜਾਵਾਂਗੇ ਕਿਉਂਕਿ ਫਿਲਹਾਲ ਇਹ ਰਿਸਕੀ ਆ, ਪਰ ਆਉਣੇ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਵਰਗੇ ਸਾਰੇ ਦੇਖਣ ਵਾਲੇ ਤੇ ਚਾਹੁਣੇ ਵਾਲੇ ਸੱਜਣਾ ਮਿੱਤਰਾਂ ਦੇ ਬਦੌਲਤ ਇਹ ਹਵੇਲੀ ਆ ਜਿਹੜੀ ਦੁਬਾਰਾ ਉਸੇ ਤਰ੍ਹਾਂ ਚਹਿਕਦੀ ਮਹਿਕਦੀ ਆਪਾਂ ਨੂੰ ਇਸੇ ਥਾਂ ਤੇ ਮਿਲੂਗੀ। ਜਦੋਂ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਹ ਹਵੇਲੀ ਦਿਖਾਵਾਂਗੇ ਨਾ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਮਾਣ ਮਹਿਸੂਸ ਹੋਊਗਾ ਕਿ ਇਹ ਉਹ ਹਵੇਲੀ ਆ ਜਿਨ੍ਹਾਂ ਨੇ ਸਿੱਖ ਕੌਮ ਲਈ ਐਡੀ ਵੱਡੀ ਕੁਰਬਾਨੀ ਕੀਤੀ ਸੀ ਦੀਵਾਨ ਟੋਡਰ ਮੱਲ ਜੀ ਨੇ। ਇਹ ਸਾਹਮਣੇ ਵਾਲੇ ਪਾਸੇ ਹੀ ਆਪਾਂ ਹੁਣ ਜਹਾਜ਼ ਹਵੇਲੀ ਦੇ ਅਗਲੇ ਹਿੱਸੇ ਵੱਲ ਆ ਗਏ ਆ। ਜਿਵੇਂ ਆਪਣੇ ਨਾਲ ਹਰਮੇਸ਼ ਜੀ ਨੇ ਜਾਣਕਾਰੀ ਸਾਂਝੀ ਕੀਤੀ ਆ, ਇਹ ਜਿਹੜਾ ਨਵੀਂ ਉਸਾਰੀ ਦਾ ਕੰਮ ਆ ਉਹ ਚੱਲ ਰਿਹਾ, ਉਹਦੇ ਵਿੱਚ ਜਿਹੜਾ ਟ੍ਰੈਡੀਸ਼ਨਲ ਮਟੀਰੀਅਲ ਯੂਜ਼ ਹੋ ਰਿਹਾ ਉਹਦੀ ਡਿਟੇਲ ਫਾਊਂਡੇਸ਼ਨ ਵੱਲੋਂ ਇੱਥੇ ਬਹੁਤ ਵਧੀਆ ਢੰਗ ਨਾਲ ਲਿਖ ਕੇ ਲਾਈ ਹੋਈ ਆ। ਆਪਾਂ ਇੱਥੋਂ ਦੇਖ ਸਕਦੇ ਹਾਂ, ਜਿਵੇਂ ਜਿਵੇਂ ਵੀਰ ਜੀ ਨੇ ਆਪਾਂ ਨੂੰ ਦੱਸਿਆ ਸੀ ਵੀ ਲਾਈਮ, ਸੁਰਖੀ ਹਨਾ, ਬਾਕੀ ਹੋਰ ਗੁੜ, ਸ਼ੀਰਾ ਵਗੈਰਾ ਜਾਂ ਹੋਰ ਆਰਗੈਨਿਕ ਜਿਹੜੀਆਂ ਚੀਜ਼ਾਂ ਨੇ ਉਹ ਯੂਜ਼ ਹੋ ਰਹੀਆਂ ਨੇ, ਕਿਹੜੇ ਢੰਗ ਨਾਲ ਯੂਜ਼ ਹੋ ਰਹੀਆਂ ਨੇ ਇਸ ਬੋਰਡ ਦੇ ਉੱਤੇ ਲਿਖਿਆ ਵੀ ਹੋਇਆ, ਤੁਹਾਡੀ ਵੀਡੀਓ ਸਕਰੀਨ ਤੇ ਆ। ਬਾਕੀ ਅੱਗੇ ਆਪਾਂ ਹੁਣ ਜਿੱਧਰ ਇਹ ਸਮਾਨ ਤਿਆਰ ਹੋ ਰਿਹਾ ਉਧਰ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਇਹ ਹਵੇਲੀ ਆ ਜਿਹੜੀ ਉਹ ਹੁਣ ਨਵੀਂ ਦਿੱਖ ਜਾਂ ਉਸ ਦਿੱਖ ਵੱਲ ਨੂੰ ਜਾ ਰਹੀ ਆ ਜਿਸ ਦਿੱਖ ਦੇ ਵਿੱਚ ਇਹ ਹਵੇਲੀ ਐਕਚੁਅਲ ਦੇ ਵਿੱਚ ਸਟੈਂਡ ਕਰਦੀ ਸੀ ਅੱਜ ਤੋਂ ਲਗਭਗ ਚਾਰ ਸਾਢੇ ਚਾਰ ਸੌ ਸਾਲ ਪਹਿਲਾਂ, ਜਦੋਂ ਇਹ ਹਵੇਲੀ ਦੇ ਵਿੱਚ ਇੱਕ ਵਧੀਆ ਤੇ ਪ੍ਰੋਪਰ ਲਗਜ਼ਰੀ ਰਿਹਾਇਸ਼ ਦੀਵਾਨ ਟੋਡਰ ਮੱਲ ਜੀ ਦੀ ਹੁੰਦੀ ਸੀ। ਤੇ ਬਿਲਕੁਲ ਹੀ ਉਸ ਦੇ ਨਾਲ ਹਵੇਲੀ ਦਾ ਇੱਕ ਚਿੱਤਰ ਆ ਜਿਹੜਾ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚੋਂ ਚਿੱਤਰ ਮਿਲਿਆ, ਤੁਹਾਡੀ ਵੀਡੀਓ ਸਕਰੀਨ ਤੇ ਆ ਉਸੇ ਜਹਾਜ਼ ਹਵੇਲੀ ਦਾ। ਬਾਕੀ ਅੱਗੇ ਮਟੀਰੀਅਲ ਆ ਜਿਹੜਾ ਤਿਆਰ ਹੋ ਰਿਹਾ, ਆਪਾਂ ਉਹ ਦੇਖਦੇ ਹਾਂ ਹੁਣ।
ਸਭ ਤੋਂ ਪਹਿਲਾਂ ਜੀ ਆਪ ਜੀ ਜੋ ਟ੍ਰੈਡੀਸ਼ਨਲ ਮਟੀਰੀਅਲ ਦੇ ਕੋਲ ਖੜੇ ਹਾਂ, ਜਿਹੜਾ ਚੁਣਾਈ ਦੇ ਕੰਮ ਆਉਂਦਾ, ਜਿਹੜਾ ਮਸਾਲਾ ਅਸੀਂ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਇਹ ਜਿਹੜੇ ਚਾਰ ਖਾਨੇ ਬਣਾਏ ਗਏ ਆ, ਇਹਨਾਂ ਦੇ ਵਿੱਚ ਜੀ ਇਹ ਲਾਈਮ ਹੈ, ਜਿਹਨੂੰ ਆਪਾਂ ਚੂਨਾ ਕਹਿ ਦਿੰਦੇ ਹਾਂ ਜੀ। ਚੂਨੇ ਤੋਂ ਬਾਅਦ ਜੇਕਰ ਆਪ ਜੀ ਇਸ ਚੈਂਬਰ ਦੇ ਵਿੱਚ ਦੇਖੋਗੇ, ਇਹ ਇਹਦੇ ਵਿੱਚ ਜੀ ਅਸੀਂ ਜਿਹਨੂੰ ਬਿੱਲ ਕਹਿ ਦਿੰਦੇ ਆ, ਜਿਹਦਾ ਆਪਾਂ ਜੂਸ ਵੀ ਪੀਂਦੇ ਆ, ਉਹ ਬਿੱਲ ਹੈ ਜੀ। ਉਸ ਤੋਂ ਬਾਅਦ ਆਪ ਜੀ ਜੇਕਰ ਦੂਸਰੇ ਚੈਂਬਰ ਦੇ ਵਿੱਚ ਦੇਖੋਗੇ, ਇਹ ਗੁੜ ਹੈ ਜੀ। ਗੁੜ ਤੋਂ ਬਾਅਦ ਫਿਰ ਆਪ ਜੀ ਇਹ ਮੇਥੀ ਹੈ। ਇਹ ਸਾਰਾ ਟ੍ਰੈਡੀਸ਼ਨਲ ਮੈਥਡ ਹੈ ਜੀ, ਇਹ ਇਹ ਮੇਥੀ ਹੈ। ਮੇਥੀ ਤੋਂ ਬਾਅਦ ਜੀ ਆਪ ਜੀ ਜੇਕਰ ਇਹ ਦੇਖੋਗੇ, ਇਹ ਦਾਲ ਹੈ ਜੀ, ਜਿਹਨੂੰ ਉੜਦ ਦੀ ਦਾਲ ਕਹਿੰਦੇ ਆ, ਇਹ ਦਾਲ ਹੈ। ਦਾਲ ਤੋਂ ਬਾਅਦ ਜਿਹੜਾ ਆਪ ਜੀ ਇਹ ਪਾਰਟ ਦੇਖ ਰਹੇ ਹੋ, ਇਹ ਹੈਗਾ ਜੀ ਗੂੰਦ। ਇਹ ਅਸਲ ਦੇ ਵਿੱਚ ਇਹ ਸਾਰਾ ਹੀ ਜਿਹੜਾ ਕਣਕ ਲਈ ਕੁਆਂਟੀਟੀ ਦੇ ਹਿਸਾਬ ਨਾਲ ਜੀ ਅਸੀਂ ਇਹ ਸਾਰਾ ਯੂਜ਼ ਕਰਦੇ ਹਾਂ।
ਠੀਕ ਹੈ ਜੀ,
ਲਾਸਟ ਵਿੱਚ ਆਪ ਜੀ ਦੇਖੋਗੇ, ਉਹ ਸਾਹਮਣੇ ਰੈੱਡ ਕਲਰ ਦਾ ਜੋ ਪਿਆ ਹੋਇਆ ਜੀ ਇਹ ਪਾਊਡਰ, ਇਹਨੂੰ ਸੁਰਖੀ ਕਿਹਾ ਜਾਂਦਾ ਹੈ। ਇੱਟਾਂ ਨੂੰ ਤੋੜ ਕੇ ਜੀ ਅਸੀਂ ਉਹ ਸੁਰਖੀ ਤਿਆਰ ਕਰਦੇ ਹਾਂ ਔਰ ਸਾਰਾ ਹੀ ਇਹ ਜਿਹੜਾ ਕਹਿਣ ਮਤਲਬ ਵੀ ਤਿਆਰ ਕਰਕੇ ਜੀ ਮਿਕਸ ਅਸੀਂ ਇਸ ਲਾਈਮ ਚੱਕੀ ਦੇ ਵਿੱਚ ਪਾਉਂਦੇ ਹਾਂ। ਇਸ ਲਾਈਮ ਚੱਕੀ ਦੇ ਵਿੱਚ ਇਹ ਮਸਾਲਾ ਤਿਆਰ ਹੋ ਜਾਂਦਾ। ਮਸਾਲਾ ਤਿਆਰ ਹੋਣ ਤੋਂ ਬਾਅਦ ਫਿਰ ਉਹ ਜਿੱਥੇ ਸਾਡੇ ਸੇਵਾਦਾਰ ਲੱਗੇ ਜੀ, ਇਹ ਫਿਰ ਚਣਾਈ ਲਈ ਇਹ ਮਸਾਲਾ ਯੂਜ਼ ਕੀਤਾ ਜਾਂਦਾ ਹੈ।
ਠੀਕ ਹੈ ਜੀ। ਉਧਰ ਕੱਢ ਰਹੇ ਨੇ ਉਹ ਵੀਰ ਜੀ ਉਹਨੇ ਮਸਾਲਾ, ਆਪਾਂ ਉਹ ਦੇਖ ਲਈਏ।
ਹਾਂਜੀ ਹਾਂ, ਉਹ ਜਿਹੜਾ ਮਸਾਲਾ ਕੱਢ ਰਹੇ ਜੀ, ਇਹ ਸੇਮ ਕਹਿਣ ਲਈ ਮਸਾਲਾ ਇੱਥੇ ਤਿਆਰ ਕੀਤਾ ਗਿਆ ਜੀ ਔਰ ਇਹੀ ਮਸਾਲਾ ਜੀ ਚਣਾਈ ਲਈ ਵਰਤਿਆ ਜਾਂਦਾ, ਜਿਹਦੀ ਸਟਰੈਂਥ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਠੀਕ ਹੈ ਜੀ,
ਜਿਵੇਂ ਜਿਵੇਂ ਪੁਰਾਣਾ ਹੋਈ ਜਾਊਗਾ, ਉਦਾਂ ਹੀ ਇਹਦੀ ਜਿਹੜੀ ਸਟਰੈਂਥ ਹੈ, ਇਹਦੀ ਮਜ਼ਬੂਤੀ ਉਹ ਵੱਧਦੀ ਜਾਂਦੀ ਹੈ ਜੀ।
ਠੀਕ ਹੈ ਜੀ,
ਆਪ ਜੀ ਦੇਖ ਸਕਦੇ ਹੋ, ਇਹ ਮਸਾਲਾ ਹੁਣ ਰੈਡੀ ਹੈ ਜੀ ਚਣਾਈ ਦੇ ਲਈ ਤੇ ਸਾਡੇ ਜਿਹੜੇ ਸੇਵਾਦਾਰ ਜੀ ਇਹ ਮਸਾਲਾ ਜੀ ਚਣਾਈ ਲਈ ਲੈ ਕੇ ਜਾ ਰਹੇ ਉੱਧਰ ਜੀ।
ਠੀਕ ਹੈ ਜੀ। ਕੁਛ ਇਸ ਤਰ੍ਹਾਂ ਨਾਲ ਰਵਾਇਤੀ ਢੰਗਾਂ ਨਾਲ ਤਿਆਰ ਹੋ ਰਿਹਾ ਮਟੀਰੀਅਲ, ਜਿਹਦੇ ਨਾਲ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ ਜਿਹੜੀ, ਉਹਨੂੰ ਪਹਿਲਾਂ ਵਾਲੀ ਦਿੱਖ ਦੇਣ ਦੀ ਕੋਸ਼ਿਸ਼ ਆ ਜਿਹੜੀ ਉਹ ਸੰਸਥਾ ਵੱਲੋਂ, ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਆ। ਮਸਾਲੇ ਬਾਰੇ, ਮਟੀਰੀਅਲ ਬਾਰੇ ਵੀਰ ਜੀ ਉਹਨਾਂ ਨੇ ਆਪਣੇ ਨਾਲ ਜਾਣਕਾਰੀ ਸਾਂਝੀ ਕੀਤੀ ਆ। ਬਾਕੀ ਹੁਣ ਆਪਾਂ ਵੀਡੀਓ ਦੇ ਅਖੀਰਲੇ ਭਾਗ 'ਚ ਆ ਤੇ ਹਵੇਲੀ ਬਾਰੇ ਇੱਕ ਹੋਰ ਜ਼ਰੂਰੀ ਤੱਥ ਤੁਹਾਡੇ ਨਾਲ ਸਾਂਝਾ ਕਰਕੇ ਵੀਡੀਓ ਨੂੰ ਆਪਾਂ ਆਖਰੀ ਹਿੱਸੇ ਵੱਲ ਲੈ ਕੇ ਚੱਲਦੇ ਹਾਂ। ਬਾਕੀ ਜਿਵੇਂ ਵੀਰ ਜੀ ਆਪਾਂ ਦੀਵਾਨ ਜੀ ਬਾਰੇ ਗੱਲ ਕਰ ਰਹੇ ਸੀਗੇ, ਉਹਨਾਂ ਦੇ ਅਹੁਦੇ ਤੇ ਉਹਨਾਂ ਦੇ ਜਿਹੜੇ ਸੈਨਿਕ ਸੀ ਜਾਂ ਹੋਰ ਇੱਥੇ ਉਹਨਾਂ ਦੇ ਨਾਲ ਕੰਮਕਾਰ ਕਰਨੇ ਵਾਲੇ ਉਹਨਾਂ ਦੇ ਮੁਲਾਜ਼ਮ ਸੀ, ਉਹਨਾਂ ਬਾਰੇ ਕੁਝ ਜਾਣਕਾਰੀ ਸਾਂਝੀ ਜ਼ਰੂਰ ਕਰਿਓ।
ਬਿਲਕੁਲ ਜੀ, ਦੀਵਾਨ ਟੋਡਰ ਮੱਲ ਜੀ ਦਾ ਜਿਹੜਾ ਸਿੱਖ ਕੌਮ ਦੇ ਲਈ ਬਹੁਤ ਇੱਕ ਗੁਰੂ ਘਰ ਦੇ ਇਹ ਅਨੰਨ ਸੇਵਕ ਸੀਗੇ ਜੀ, ਜਿਨ੍ਹਾਂ ਨੇ ਅਠੱਤਰ ਹਜ਼ਾਰ ਸੋਨੇ ਦੀ ਅਸ਼ਰਫੀਆਂ ਵਿਛਾ ਕੇ ਜੀ ਇਤਿਹਾਸ ਦੇ ਵਿੱਚ ਔਰ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦਣ ਦਾ ਰਿਕਾਰਡ ਦੀਵਾਨ ਟੋਡਰ ਮੱਲ ਜੀ ਦੇ ਨਾਂ ਤੇ ਹੈ। ਤੇ ਦੀਵਾਨ ਟੋਡਰ ਮੱਲ ਜੀ ਦੀ ਜਿਹੜੀ ਆਪ ਜੀ ਰਿਹਾਇਸ਼ਗਾਹ ਦੇਖ ਰਹੇ ਹੋ, ਇਹਦੇ ਵਿੱਚ ਬਹੁਤ ਤਰ੍ਹਾਂ ਦੀ ਇਦਾਂ ਦੀ ਫੈਸਿਲਿਟੀ ਸੀਗੀਆਂ ਜਿਹੜੀਆਂ ਕਿ ਉਸ ਟਾਈਮ ਦੀਆਂ ਰਾਜੇ ਤੋਂ ਵੀ ਉੱਪਰ ਮੰਨੀ ਜਾਂਦੀ ਸੀਗੀਆਂ। ਆਪ ਜੀ ਜੇਕਰ ਟੌਪ ਦੇ ਉੱਪਰ ਦੇਖੋਗੇ, ਇੱਕ ਗੁੰਮਟ ਹੈ।
ਉਸੇ ਗੁੰਮਟ ਦੇ ਵਿੱਚ ਜੀ ਇੱਕ ਰੂਮ ਬਣਾਇਆ ਗਿਆ, ਐਜ਼ ਏ ਸਿਕਿਉਰਿਟੀ ਗਾਰਡ ਲਈ ਉਹ ਰੂਮ ਯੂਜ਼ ਕੀਤਾ ਜਾਂਦਾ ਸੀਗਾ, ਕਿਉਂਕਿ ਦੀਵਾਨ ਜੀ ਦੀ ਉਪਾਧੀ ਕੋਈ ਛੋਟੀ ਜਿਹੀ ਦੀਵਾਨ ਦੀ ਨਹੀਂ ਸੀਗੀ, ਉਸ ਟਾਈਮ ਦੇ ਰਾਜੇ ਸੀਗੇ। ਆਪ ਜੀ ਦੀਵਾਨ ਟੋਡਰਮਲ ਜੀ ਬਾਰੇ ਜੇਕਰ ਜ਼ਿਆਦਾ ਜਾਣਕਾਰੀ ਜਾਂ ਪੜ੍ਹਦੇ ਹੋ ਤਾਂ ਉਹਨਾਂ ਨੂੰ ਆਪ ਜੀ ਦੀਵਾਨ ਪੜ੍ਹਦੇ ਹੋ, ਪਰ ਇਹਨਾਂ ਦਾ ਜਿਹੜਾ ਰੁਤਬਾ ਤੇ ਜਿਹੜੀ ਇਹਨਾਂ ਦੀ ਪੋਸਟ ਸੀਗੀ ਉਹ ਰਾਜੇ ਦੇ ਬਰਾਬਰ ਸੀਗੀ। ਅਠੱਤਰ ਹਜ਼ਾਰ ਸੋਨੇ ਦੀਆਂ ਅਸ਼ਰਫੀਆਂ ਵਿਛਾਉਣੀਆਂ ਇਹ ਰਾਜੇ ਦਾ ਕੰਮ ਹੈ ਜੀ। ਤੇ ਦੇਖੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੀ ਉਹ ਰਾਜੇ ਸੀਗੇ ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸਭ ਤੋਂ ਵੱਡੀ ਸੇਵਾ ਕਰਵਾਈ ਸੀਗੀ। ਆਪ ਜੀ ਜਿਹੜੀ ਆ ਥੱਲੇ ਹੀ ਜਿਹੜੀ ਅਸੀਂ ਸਲੈਬ ਵਗੈਰਾ ਤਿਆਰ ਕਰ ਚੁੱਕੇ ਹਾਂ, ਥੱਲੇ ਜਿਹੜੇ ਕਮਰੇ ਤਿਆਰ ਕਰ ਚੁੱਕੇ ਹਾਂ, ਦੀਵਾਨ ਜੀ ਦੇ ਜਿੰਨੇ ਵੀ ਨੌਕਰਸ਼ਾਹੀ ਸੀਗੀ ਸਾਰੀ ਇਸ ਥੱਲੇ ਰਹਿੰਦੇ ਸੀਗੇ, ਕਿਉਂਕਿ ਇਹ ਬਹੁਤ ਮਧਰੇ ਕਮਰੇ ਹੁੰਦੇ ਨੇ, ਬਹੁਤ ਛੋਟੇ ਹਾਈਟ ਦੇ ਕਮਰੇ ਨੇ, ਤੇ ਜਿੰਨੇ ਵੀ ਦੀਵਾਨ ਜੀ ਦੇ ਨੌਕਰਸ਼ਾਹੀ ਸੀਗੀ ਉਹ ਥੱਲੇ ਰਹਿੰਦੀ ਸੀਗੀ ਜੀ। ਤੇ ਇਹ ਹਵੇਲੀ ਦੀਵਾਨ ਜੀ ਦੀ ਬਹੁਤ ਉਹਨਾਂ ਦੀ ਪਰਸਨਲ ਰਿਹਾਇਸ਼ਗਾਹ ਸੀਗੀ। ਕਹਿਣ ਮਤਲਬ ਵੀ ਜਿਹੜਾ ਦੁਨੀਆ ਦੇ ਵਿੱਚ ਐਸੀ ਹਵੇਲੀ ਕਦੇ ਦੇਖਣ ਨੂੰ ਨਹੀਂ ਮਿਲੀ ਸੀਗੀ।
ਵੀਰ ਜੀ, ਕਿੰਨੇ ਟਾਈਮ 'ਚ ਇਹ ਤਿਆਰ ਹੋਣ ਦੀ ਸੰਭਾਵਨਾ?
ਦੇਖੋ, ਤਕਰੀਬਨ ਟੈਕਨੀਕਲ ਜਿਹੜੀ ਸਾਡੀ ਟੀਮ ਹੈ ਉਹ ਤਾਂ ਢਾਈ ਤੋਂ ਤਿੰਨ ਸਾਲ ਦਾ ਤਕਰੀਬਨ ਲਾ ਕੇ ਚੱਲੇ ਵੀ ਢਾਈ ਤਿੰਨ ਸਾਲ ਦੇ ਵਿੱਚ ਅਸੀਂ ਇਹ ਤਿਆਰ ਕਰਕੇ ਜੀ ਸੰਗਤ ਨੂੰ ਸਪੁਰਦ ਕਰ ਦਾਂਗੇ ਜੀ।
ਠੀਕ ਹੈ ਜੀ।
ਤੇ ਇਹ ਕਹਿਣ ਮਤਲਬ ਵੀ ਹਵੇਲੀ ਨੂੰ ਢਾਈ ਤਿੰਨ ਸਾਲ ਦਾ ਜੀ ਕੰਪਲੀਟ ਕਰਕੇ, ਕਿਉਂਕਿ ਅਸੀਂ ਇਕੱਲਾ ਹਵੇਲੀ ਦਾ ਪਾਰਟ ਹੀ ਤਿਆਰ ਨਹੀਂ ਕਰ ਰਹੇ, ਨਾਲੇ ਅਸੀਂ ਮਿਊਜ਼ੀਅਮ ਤਿਆਰ ਕਰ ਰਹੇ ਜੀ, ਐਡੀਟੋਰੀਅਮ ਤਿਆਰ ਕਰ ਰਹੇ, ਆਰਟ ਗੈਲਰੀ ਤਿਆਰ ਕਰ ਰਹੇ, ਔਰ ਉਹਦੇ ਨਾਲ ਨਾਲ ਜਿਹੜਾ ਕੰਮ ਹੈ ਹਵੇਲੀ ਦਾ ਜਿਹੜਾ ਬਹੁਤ ਜ਼ਰੂਰੀ ਕੰਮ ਸੀਗਾ, ਆਪ ਜੀ ਦੇਖ ਰਹੇ ਹੋ, ਉਹਨੂੰ ਵੀ ਅਸੀਂ ਤਿਆਰ ਕਰਨ ਲੱਗੇ ਹੋਏ ਹਾਂ। ਇੱਥੇ ਜਿਹੜਾ ਕੰਮ ਹੈ ਇਹ ਕਹਿਣ ਮਤਲਬ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੀ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਕੰਮ ਚੱਲਦਾ, ਤੇ ਸਾਡੇ ਸੇਵਾਦਾਰਾਂ ਦੇ ਵਿੱਚ ਗੁਰੂ ਸਾਹਿਬ ਨੇ ਬਹੁਤ ਹਿੰਮਤ ਬਖਸ਼ੀ ਹੋਈ ਹੈ ਔਰ ਇਹਨੂੰ ਅਸੀਂ ਤਿਆਰ ਕਰਨਾ ਹੈ। ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੀ ਜਿਹੜੀ ਮੇਨ ਸੇਵਾ, ਜਿਹੜਾ ਮੇਨ ਕਾਰਜ ਇਹ ਹੈ ਵੀ ਇਸ ਹਵੇਲੀ ਨੂੰ ਜਿਹੜਾ ਇਹਦੀ ਕਹਿਣ ਮਤਲਬ ਪੁਰਾਣੀ ਦਿੱਖ ਸੀਗੀ, ਜਿਹਨੂੰ ਪੁਰਾਤਨ ਦਿੱਖ ਕਹਿੰਦੇ ਆ, ਉਹਨੂੰ ਉੱਦਾਂ ਹੀ ਬਹਾਲ ਕਰਨਾ ਹੈ। ਜਿਹੜੀ ਹਵੇਲੀ ਆਪ ਜੀ ਸਾਹਮਣੇ ਦੇਖ ਰਹੇ ਹੋ ਪਿੱਛੇ, ਇਹਦੇ ਨਾਲ ਕੋਈ ਇਦਾਂ ਦੀ ਕਹਿੰਦੇ ਛੇੜਖਾਨੀ ਨਹੀਂ ਕੀਤੀ ਜਾਊਗੀ। ਉਹਦੇ ਨਾਲ ਹੀ ਜਿਹੜਾ ਹਵੇਲੀ ਦਾ ਰਿਮੇਨਿੰਗ ਪਾਰਟ ਜਿਹੜਾ ਟੁੱਟ ਚੁੱਕਿਆ ਉਹਨੂੰ ਦੁਬਾਰਾ ਤਿਆਰ ਕਰਾਂਗੇ ਜੀ, ਐਜ਼ it is ਉਦਾਂ ਹੀ ਤਿਆਰ ਕਰਾਂਗੇ ਜੋ ਹਵੇਲੀ ਸੰਗਤਾਂ ਨੂੰ ਪੁਰਾਤਨ ਦਿਖ ਰਹੀ ਸੀਗੀ ਜੀ। ਤੇ ਆਪ ਜੀ ਦਾ ਬਹੁਤ ਧੰਨਵਾਦ ਇੱਥੇ ਤੇ
ਅ ਹਰਮੇਸ਼ ਵੀਰ ਜੀ ਨੇ ਆਪਣੇ ਨਾਲ ਬਹੁਤ ਵਧੀਆ ਜਾਣਕਾਰੀ ਆ ਜਿਹੜੀ ਉਹ ਸਾਂਝੀ ਕੀਤੀ ਆ। ਇੱਕ ਵਾਰੀ ਫੇਰ ਮੈਂ ਵੀਰ ਜੀ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਨੂੰ ਸਮਾਂ ਦਿੱਤਾ, ਸੰਗਤਾਂ ਨਾਲ ਜਾਣਕਾਰੀ ਆ ਜਿਹੜੀ ਇਸ ਹਵੇਲੀ ਬਾਰੇ ਸਾਂਝੀ ਕੀਤੀ।
ਆਪ ਜੀ ਦਾ ਬਹੁਤ ਧੰਨਵਾਦ ਜੀ, thank you ਜੀ। ਬਿਲਕੁਲ।
ਤੇ ਉਮੀਦ ਕਰਦਾ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇਸ ਸਮੇਂ ਆਪਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ ਵਿੱਚ ਆ, ਦੇਖੀ ਆਪਾਂ ਨੇ ਉਹ ਹਵੇਲੀ, ਉਹ ਮਹਾਨ ਵਿਰਾਸਤ ਜਿਸ ਦਾ ਸਿੱਖ ਪੰਥ ਦੇ ਵਿੱਚ, ਕੇਵਲ ਸਿੱਖ ਇਤਿਹਾਸ ਦੇ ਵਿੱਚ ਹੀ ਨਹੀਂ, ਦੁਨੀਆ ਭਰ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੁਤਬਾ, ਬਹੁਤ ਵੱਡਾ ਸਥਾਨ ਆ। ਜਹਾਜ਼ ਹਵੇਲੀ ਆਪਾਂ ਇਸ ਵੀਡੀਓ ਦੇ ਵਿੱਚ ਦੇਖੀ ਆ ਸ਼ਹਿਰ ਸਰਹੰਦ 'ਚ।
ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ 'ਚ ਜਾਣਕਾਰੀ ਸਾਂਝੀ ਕਰਦੇ ਹੋਏ ਜੇਕਰ ਕੋਈ ਵੀ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਾਕੀ ਤੁਹਾਡਾ ਸਾਰੇ ਵਿਊਅਰਸ ਦਾ ਧੰਨਵਾਦ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਆਪਾਂ ਅਜਿਹੇ ਵਿਰਾਸਤੀ ਜਾਂ ਹੋਰ ਵਧੀਆ ਕਨਸੈਪਟ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਵਾਹਿਗੁਰੂ ਜੀ ਦਾ ਧੰਨਵਾਦ ਜਿਨ੍ਹਾਂ ਨੇ ਸੁਮੱਤ ਦਿੱਤੀ ਆ। ਅੱਗੇ ਤੋਂ ਵੀ ਆਪਾਂ ਅਰਦਾਸ ਕਾਮਨਾ ਕਰਦੇ ਹਾਂ ਸੁਮੱਤ ਬਖਸ਼ਣ। ਇੱਥੋਂ ਤੱਕ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।